ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਤੁਹਾਨੂੰ ਹਰ ਸਮੇਂ ਵਧੀਆ ਤੇ ਸਹੀ ਜਾਣਕਾਰੀ ਦਿੰਦੇ ਹਾਂ। ਕੱਲ੍ਹ ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਮੈਨੂੰ ਕੱਲ੍ਹ ਵਾਲੀ ਜਿਹੜੀ ਆਪਾਂ ਅਪਲੋਡ ਕੀਤੀ ਸੀ ਵੀਡੀਓ, ਉਹ 'ਤੇ ਮੈਨੂੰ ਇੱਕ ਲੇਡੀਜ਼ ਦਾ, ਆਂਟੀ ਦਾ ਫੋ ਮੈਸੇਜ ਆਇਆ। ਸੋ ਉਹਨਾਂ ਨੇ ਮੈਥੋਂ ਇਹ ਸਵਾਲ ਪੁੱਛਿਆ ਕਿ ਕੀ ਅਸੀਂ ਘਰੇ ਸੌ ਪੰਜਾਹ ਮੁਰਗੀਆਂ ਘਰੇ ਰੱਖ ਕੇ ਇਹ ਤੋਂ ਇੱਕ ਅਲੱਗ ਜਿਹੜਾ ਸਾਈਡ ਬਿਜ਼ਨਸ ਕਰ ਸਕਦੇ ਹਾਂ, ਅਸੀਂ ਕਰ ਸਕਦੀਆਂ ਘਰੇ ਬਹਿ ਕੇ ਜਾਂ ਨਹੀਂ? ਸੋ ਮੈਨੂੰ ਇਹ ਬਹੁਤ ਵਧੀਆ ਲੱਗਿਆ ਕਿ ਮੈਨੂੰ ਆਪਣੇ ਲੇਡੀਜ਼ ਵੀ ਇੰਨੇ ਜੋਗਾ ਸਮਝਦੇ ਨੇ ਕਿ ਇਹ ਸਾਨੂੰ ਵਧੀਆ ਜਾਣਕਾਰੀ ਦੇਣਗੇ, ਕਿਉਂਕਿ ਆਪਣੀਆਂ ਵੀਡੀਓ ਕੋਈ ਬਾਹਲੀ ਹਾਈ ਲੈਵਲ ਦੀਆਂ ਨਹੀਂ ਹੁੰਦੀਆਂ ਕਿ ਹਾਂ ਬਈ ਕੋਈ ਜ਼ਿਆਦਾ ਵੱਡੇ ਫਾਰਮਿੰਗ ਲਈ ਆਪਾਂ ਗੱਲਾਂ ਕਰੇ। ਆਪਾਂ ਛੋਟੇ ਜੋ ਆਪਣੇ ਘਰਾਂ 'ਚ ਵੀ ਕੰਮ ਕਰ ਸਕਦੇ ਨੇ, ਘਰੇ ਲੇਡੀਜ਼ ਵੀ, ਔਰਤਾਂ ਵੀ ਕੰਮ ਕਰ ਸਕਦੀਆਂ ਨੇ, ਆਪਣੀਆਂ ਭੈਣਾਂ ਵੀ ਕੰਮ ਕਰ ਸਕਦੀਆਂ ਨੇ, ਆਪਣੇ ਭਰਾ ਵੀ ਛੋਟੇ ਪੱਧਰ ਤੋਂ ਸਟਾਰਟ ਕਰਕੇ ਉਹ ਕੰਮ ਕਰ ਸਕਦੇ ਨੇ। ਉਹਨਾਂ ਨੇ ਮੈਨੂੰ ਪੁੱਛਿਆ ਹੀ ਗੱਲ ਆਂਟੀ ਨੇ, ਉਹ ਕਹਿੰਦੇ ਵੀ ਕਿ ਅਸੀਂ ਜਿਸ ਤਰ੍ਹਾਂ ਘਰੇ ਰਹਿੰਦੀਆਂ ਹੈਗੀਆਂ, ਸਵੇਰੇ ਸ਼ਾਮ ਫੀਡ ਪਾ ਕੇ ਥੋੜ੍ਹਾ ਬਹੁਤਾ ਇਹਨਾਂ ਦਾ ਧਿਆਨ ਰੱਖ ਕੇ, ਸੋ ਅਸੀਂ ਇਹ 'ਤੇ ਕੰਮ ਕਰ ਸਕਦੇ ਹਾਂ ਜਾਂ ਨਹੀਂ? ਸੋ ਉਹਨਾਂ ਨੇ ਕਿਹਾ ਕਿ ਇਹ 'ਤੇ ਵਧੀਆ ਢੰਗ ਨਾਲ ਪੂਰੀ ਜਾਣਕਾਰੀ ਦਿਓ ਸਾਨੂੰ ਅਤੇ ਵੀਡੀਓ ਬਣਾਓ ਤਾਂ ਜੋ ਵੀ ਅਸੀਂ ਵੀ ਰੱਖ ਸਕੀਏ। ਮੈਨੂੰ ਬਹੁਤ ਖੁਸ਼ੀ ਹੋਈ ਕਿ ਪਹਿਲਾਂ ਤਾਂ ਆਪਣੇ ਨਾਲ ਵੀਰ ਹੀ ਜੁੜੇ ਹੋਏ ਸੀ, ਹੁਣ ਭੈਣਾਂ ਮਾਤਾਵਾਂ ਵੀ ਆਪਣੇ ਨਾਲ ਇਸ ਚੈਨਲ 'ਤੇ ਜੁੜਨ ਲੱਗ ਗਈਆਂ। ਆਪਾਂ ਨੂੰ ਬਹੁਤ ਖੁਸ਼ੀ ਹੋਈ। ਆਪਾਂ ਇਸ ਵਿਸ਼ੇ 'ਤੇ ਅੱਜ ਦੀ ਜਿਹੜੀ ਵੀਡੀਓ ਬਣਾਵਾਂਗੇ ਸਾਰੀ ਕਿ ਕਿਵੇਂ ਆਪਣੀਆਂ ਘਰੇ ਮਾਤਾਵਾਂ, ਆਪਣੀਆਂ ਭੈਣਾਂ ਵੀ ਇਹ ਕੰਮ ਕਰ ਸਕਦੀਆਂ ਨੇ, ਅਲੱਗ ਤੋਂ ਇੱਕ ਆਮਦਨ ਦਾ ਸਾਧਨ ਬਣਾ ਸਕਦੀਆਂ ਨੇ ਇਹਨੂੰ ਪੋਲਟਰੀ ਫਾਰਮਿੰਗ ਕਰਕੇ ਜਾਂ ਫਿਰ ਛੋ ਘੱਟ ਮੁਰਗੀਆਂ ਰੱਖ ਕੇ। ਠੀਕ ਹੈ ਜੀ, ਆਪਾਂ ਇਸ ਵਿਸ਼ੇ 'ਤੇ ਅੱਜ ਆਪਾਂ ਗੱਲਬਾਤ ਪੂਰੀ ਕਰਦੇ ਹਾਂ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਸਾਰੇ ਜਣੇ ਵੀਡੀਓ ਦੇਖਿਓ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਪਹਿਲਾਂ ਤੁਸੀਂ, ਆਪਾਂ ਅੱਜ ਲੇਡੀਜ਼ ਦੀ ਗੱਲ ਕਰਦੇ ਹਾਂ ਵੀ ਉਹਨਾਂ ਨੇ ਜੇ ਕੰਮ ਕਰਨਾ ਹੋਵੇ, ਪਹਿਲਾਂ ਤੁਸੀਂ ਇੱਕ ਵਾਰ ਪੰਜਾਹ ਕੁ ਮੁਰਗੀਆਂ ਘਰੇ ਲਿਆਓ, ਚਾਹੇ ਬੱਚਾ ਲਿਆਓ ਜੇ ਬੱਚਾ ਪਾਲ ਸਕਦੇ ਹੋ ਤੁਸੀਂ। ਪੰਜਾਹ ਕੁ ਮੁਰਗੀਆਂ ਲਿਆ ਕੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਪਾਲੋ। ਪਾਲ ਕੇ ਆਪਾਂ ਨੂੰ ਇੰਨਾ ਤਾਂ ਪਤਾ ਲੱਗ ਜਾਂਦਾ ਕਿ ਹੁਣ ਗਰੋਥ ਵਧੀਆ ਕਰ ਰਹੀਆਂ ਨੇ, ਠੀਕ ਹੈ ਨਾ। ਤੁਸੀਂ ਖੁੱਡਾ ਹੈਗਾ ਜਿਹੜਾ ਤੁਸੀਂ ਛੱਤ 'ਤੇ ਵੀ ਪਾ ਸਕਦੇ ਹੋ, ਆਪਣੇ ਘਰਾਂ 'ਚ ਕੋਈ ਜਗ੍ਹਾ ਹੁੰਦੀ ਆ ਸਾਈਡ 'ਤੇ, ਉੱਥੇ ਵੀ ਪਾ ਸਕਦੇ ਹੋ। ਪੰਜਾਹ ਕੁ ਬੱਚੇ ਕੋਈ ਔਖੇ ਨਹੀਂ ਰੱਖਣੇ, ਇਹਨਾਂ ਦੀ ਕੋਈ ਜ਼ਿਆਦਾ ਸਾਂਭ ਸੰਭਾਲ ਵੀ ਨਹੀਂ ਹੁੰਦੀ। ਜੇਕਰ ਆਪਾਂ ਪੰਜਾਹ ਕੁ ਬੱਚੇ ਘਰੇ ਰੱਖਦੇ ਹਾਂ, ਇੰਜੈਕਸ਼ਨ, ਟੀਕਾਕਰਨ, ਵੈਕਸੀਨੇਸ਼ਨ ਦੀ ਗੱਲ ਕਰੀਏ, ਜੇਕਰ ਆਪਾਂ ਪੰਜਾਹ ਕੁ ਬੱਚੇ ਜਦੋਂ ਆਪਾਂ ਦੋਸਤੋ ਘਰੇ ਰੱਖਦੇ ਆਂਗੇ, ਉਹਦੇ ਲਈ ਇੰਨਾ ਕੋਈ ਜ਼ਰੂਰਤ ਨਹੀਂ ਹੁੰਦੀ। ਜਿਹੜਾ ਵੀਰ ਕਰ ਸਕਦਾ ਚਲੋ ਉਹ ਤਾਂ ਵਧੀਆ ਗੱਲ ਆ, ਪਰ ਜਿਹੜਾ ਨਹੀਂ ਕਰ ਸਕਦਾ ਉਹਦੇ ਲਈ ਕੋਈ ਦਿੱਕਤ ਨਹੀਂ। ਜਿਵੇਂ ਹੁਣ ਆਪਣੀਆਂ ਮਾਤਾਵਾਂ ਘਰੇ ਕੰਮ ਕਰਨਾ ਚਾਹੁੰਦੀਆਂ, ਉਹਨਾਂ ਨੂੰ ਨਹੀਂ ਨੌਲੇਜ, ਤੋ ਘਰੇ ਚੱਲ ਜੂ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਜੇ ਆਪਾਂ ਪੰਜਾਹ ਸੱਠ ਬੱਚੇ ਰੱਖਦੇ ਹਾਂ, ਤੁਸੀਂ ਘਰ ਦੇ ਕੋਨੇ 'ਚ ਇੱਕ ਖੁੱਡਾ ਪਾ ਲਓ ਵਧੀਆ ਤਰੀਕੇ ਨਾਲ। ਜਦੋਂ ਖੁੱਡਾ ਪੈ ਗਿਆ, ਉਸ ਤੋਂ ਬਾਅਦ ਤੁਸੀਂ ਉਹ 'ਚ ਪੰਜਾਹ ਸੱਠ ਬੱਚੇ ਰੱਖ ਲਓ। ਪਹਿਲੀ ਵਾਰ ਜ਼ਿਆਦਾ ਨਾ ਰੱਖੋ ਤਾਂ ਕਿ ਤੁਸੀਂ ਸਿੱਖ ਸਕੋ ਘਰੇ ਬੈਠੇ, ਹੈ ਨਾ। ਘਰ ਦੇ ਨਾਲ ਨਾਲ ਇਹ ਤੁਹਾਡਾ ਬਹੁਤ ਵਧੀਆ ਚੱਲੂਗਾ। ਉਦੋਂ ਬਾਅਦ ਕਰਨਾ ਕੀ ਹੈ, ਜਦੋਂ ਬੱਚੇ ਪਲ ਗਏ ਵਧੀਆ ਤਰੀਕੇ ਨਾਲ, ਪੰਜ ਤੋਂ ਸਾਢੇ ਪੰਜ ਮਹੀਨਿਆਂ ਤੱਕ ਇਹ ਜਿਹੜੀ ਮੁਰਗੀ ਅੰਡੇ ਤੇ ਆ ਜਾਂਦੀ ਆ। ਇਹਨਾਂ ਦੀ ਸਾਂਭ ਸੰਭਾਲ ਦਾ ਜਿਹੜਾ ਸਵੇਰੇ ਸ਼ਾਮ ਤੁਸੀਂ ਫੀਡ ਪਾਉਣੀ ਆ, ਸਵੇਰੇ ਸ਼ਾਮ ਇਹਨਾਂ ਦਾ ਜਿਹੜਾ ਪਾਣੀ ਚੈੱਕ ਕਰਨਾ ਕਿ ਪਾਣੀ ਸਹੀ ਹੈਗਾ, ਕੋਈ ਜ਼ਿਆਦਾ ਇਹਦੀ ਦੇਖ ਰੇਖ ਨਹੀਂ ਹੁੰਦੀ। ਸੋ ਜਿਸ ਤਰ੍ਹਾਂ ਲੇਡੀਜ਼ ਸਵੇਰੇ ਕੰਮ ਕਰਦੀਆਂ ਨੇ ਘਰ ਦਾ, ਉਦੋਂ ਬਾਅਦ ਤੁਸੀਂ ਨੌ ਦਸ ਵਜੇ ਇਹਨਾਂ ਨੂੰ ਫੀਡ ਪਾ ਸਕਦੇ ਹੋਗੇ। ਉਸ ਤੋਂ ਬਾਅਦ ਦੁਪਹਿਰੇ ਤੁਸੀਂ, ਜਿਵੇਂ ਹੁਣ ਗਰਮੀਆਂ ਦਾ ਟਾਈਮ ਆ, ਦੁਪਹਿਰੇ ਜਿਹੜਾ ਇਹਨਾਂ ਦਾ ਪਾਣੀ ਵਗੈਰਾ ਚੈੱਕ ਕਰਕੇ ਅਤੇ ਪਾਣੀ ਵਗੈਰਾ ਨਵਾਂ ਪਾਉਣਾ, ਅਤੇ ਉਦੋਂ ਬਾਅਦ ਸ਼ਾਮ ਨੂੰ ਫੀਡ ਵਗੈਰਾ ਪਾ ਕੇ ਪਾਣੀ ਵਗੈਰਾ ਜਿਹੜਾ ਨਵਾਂ ਪਾਉਣਾ ਗਾ। ਖੁੱਡੇ ਦੀ ਸਫਾਈ ਦੋ ਚਾਰ ਦਿਨਾਂ ਬਾਅਦ ਆਪਾਂ ਕਰ ਸਕਦੇ ਆਂਗੇ। ਉਹਦੇ ਵਿੱਚ ਜਿਸ ਤਰ੍ਹਾਂ ਹੁਣ ਸਰਦ ਗਰਮੀਆਂ ਦਾ ਟਾਈਮ ਆ, ਗਰਮੀਆਂ ਦੇ ਟਾਈਮ 'ਚ ਆਪਾਂ ਮਿੱਟੀ ਸਿੱਟ ਸਕਦੇ ਹਾਂ, ਦੋ ਚਾਰ ਦਿਨਾਂ ਬਾਅਦ ਇਹ 'ਚ ਮਿੱਟੀ ਸਿੱਟ ਦਿਓ। ਜੇਕਰ ਸਰਦੀਆਂ ਦਾ ਟਾਈਮ ਆ, ਜੇਕਰ ਆਪਣੇ ਕੋਲ ਤੂੜੀ ਆ ਤਾਂ ਤੂੜੀ ਸਿੱਟ ਦਿਓ। ਜੇਕਰ ਆਪਣੇ ਕੋਲ ਤੂੜੀ ਨਹੀਂ ਹੈਗੀ ਤਾਂ ਤੁਸੀਂ ਮਿੱਟੀ ਵੀ ਸਿੱਟ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸੋ ਇਸ ਤਰ੍ਹਾਂ ਤੁਸੀਂ ਇਹਦਾ ਰੱਖ ਰਖਾਵ ਵੀ ਕਰ ਸਕਦੇ ਹੋ। ਸੋ ਜੇਕਰ ਆਪਾਂ ਅੱਗੇ ਗੱਲ ਕਰੀਏ ਕਿ ਜ ਇਸ ਚਾਰ, ਸਾਢੇ ਚਾਰ, ਪੰਜ ਮਹੀਨੇ, ਜ਼ਿਆਦਾ ਤੋਂ ਜ਼ਿਆਦਾ ਪੰਜ ਮਹੀਨਿਆਂ ਦੇ ਜਿਹੜੀ ਮੁਰਗੀ ਉਹ ਆਂਡੇ 'ਤੇ ਆ ਜਾਂਦੀ ਆ। ਜਿਹੜੇ ਅੱਗੇ ਜਾ ਕੇ ਜੇਕਰ ਆਪਾਂ ਗੱਲ ਕਰੀਏ ਕਿ ਆਂਡੇ ਇਹਨਾਂ ਦੇ ਕਿਵੇਂ ਵਿਕਣਗੇ, ਆਪਣੇ ਗਲੀ ਗੁਆਂਢ ਨੂੰ ਆਪਾਂ ਜੇ ਦੱਸ ਕੇ ਰੱਖਾਂਗੇ ਕਿ ਆਪਣੇ ਕੋਲ ਪੰਜਾਹ ਕੁ ਮੁਰਗੀਆਂ ਨੇ, ਡੇਲੀ ਦੇ ਦਸ, ਵੀਹ, ਪੱਚੀ, ਤੀਹ ਆਂਡੇ ਹੁੰਦੇ ਨੇ, ਸੋ ਇੰਨੇ ਕੁ ਆਂਡੇ ਤਾਂ ਆਪਣੇ ਘਰੋਂ ਹੀ ਵਿਕ ਜਾਂਦੇ ਨੇ। ਤੁਸੀਂ ਘਰੇ ਇੱਕ ਦੋ ਟਰੇਆਂ ਲਗਾ ਲਓ, ਉਹ 'ਚ ਆਂਡੇ ਰੱਖੀ ਚੱਲੋ, ਕੋਈ ਦਸ ਲੈਣ ਆਉਂਦਾ, ਕੋਈ ਪੰਜ ਲੈਣ ਆਉਂਦਾ, ਜਿਸ ਹਿਸਾਬ ਦਾ ਆਪਣਾ ਰੇਟ ਆ ਇਲਾਕੇ 'ਚ ਚੱਲਦਾ, ਉਸ ਹਿਸਾਬ ਨਾਲ ਇਹਦਾ ਆਂਡਾ ਜਿਹੜਾ ਸੇਲ ਕਰੀ ਜਾਓ। ਸੋ ਇਹਦੇ ਲਈ ਆਪਾਂ ਨੂੰ ਸਭ ਤੋਂ ਵੱਡੀ ਗੱਲ ਆ ਜਿਹੜਾ ਪੋਲਟਰੀ ਫਾਰਮਿੰਗ ਲਈ ਆਪਾਂ ਨੂੰ ਅਲੱਗ ਤੋਂ ਜ਼ਿਆਦਾ ਸਮਾਂ ਕੱਢਣ ਦੀ ਲੋੜ ਨਹੀਂ। ਜਿਵੇਂ ਲੇਡੀਜ਼ ਘਰੇ ਕੰਮ ਕਰਦੀਆਂ ਨੇ, ਜਦੋਂ ਖਾਣਾ ਪਾਣੀ ਬਣਾ ਲਿਆ ਉਹਨਾਂ ਨੇ, ਉਦੋਂ ਬਾਅਦ ਦਸ ਵਜੇ ਇਹਨਾਂ ਨੂੰ ਫੀਡ ਪਾਓ, ਦੁਪਹਿਰੇ ਪਾ ਦਿਓ, ਸ਼ਾਮ ਨੂੰ ਪਾ ਦਿਓ। ਮਤਲਬ ਕਿ ਜਿਵੇਂ ਆਪਾਂ ਪਸ਼ੂਆਂ ਦਾ ਕੰਮ ਕਰ ਲਈਏ, ਡੇਅਰੀ ਫਾਰਮਿੰਗ ਦਾ, ਉਹਦੇ ਉੱਪਰ ਸਾਰਾ ਦਿਨ ਹੀ ਲੱਗ ਜਾਂਦਾ ਗਾ।
ਪਰ ਜਿਹੜਾ ਪੋਲਟਰੀ ਫਾਰਮਿੰਗ ਆ, ਉਹਨਾਂ ਨੂੰ ਉਹਨਾਂ ਪੋਲਟਰੀ ਫਾਰਮਿੰਗ ਨੂੰ ਆਪਾਂ ਨੂੰ ਬਹੁਤ ਘੱਟ ਟਾਈਮ ਦੇਣਾ ਪੈਂਦਾ, ਉਹਦੇ ਨਾਲ ਹੀ ਆਪਣਾ ਵਧੀਆ ਸਿਸਟਮ ਚੱਲ ਪੈਂਦਾ ਗਾ। ਜੇਕਰ ਆਪਾਂ ਪੰਜਾਹ ਕੁ ਮੁਰਗੀਆਂ ਦੀ ਗੱਲ ਕਰ ਲਈਏ, ਪੰਜਾਹ ਕੁ ਮੁਰਗੀਆਂ ਆਪਾਂ ਰੱਖਦੇ ਹਾਂ, ਪੰਜਾਹ ਕੁ ਮੁਰਗੀਆਂ ਨਾਲ ਆਪਣਾ ਬਹੁਤ ਹੀ ਆਰਾਮ ਨਾਲ ਤੁਸੀਂ ਛੇ ਤੋਂ ਸੱਤ ਹਜ਼ਾਰ ਬੜੇ ਹੀ ਆਰਾਮ ਨਾਲ ਤੁਸੀਂ ਘਰੇ ਬੈਠੀਆਂ, ਜੇਕਰ ਆਪਾਂ ਔਰਤਾਂ ਲੇਡੀਜ਼ ਦੀ ਗੱਲ ਕਰੀਏ, ਤੁਸੀਂ ਕਮਾ ਸਕਦੇ ਹੋ। ਇੰਨੇ ਨਾਲ ਆਪਣਾ ਘਰ ਦਾ ਖਰਚਾ ਬਹੁਤ ਵਧੀਆ ਚੱਲਦਾ ਗਾ। ਆਪਾਂ ਗੱਲ ਕਰਦੇ ਹਾਂ ਛੋਟੇ ਪੱਧਰ ਦੀ। ਹਾਂ, ਜਿਹੜਾ ਵੱਡੇ ਪੱਧਰ 'ਤੇ ਕਰਨਾ ਚਾਹੁੰਦਾ, ਉਹ ਤੁਸੀਂ ਬਹੁਤ ਵਧੀਆ ਗੱਲ ਆ, ਤੁਸੀਂ ਕਰ ਸਕਦੇ ਹੋ। ਕਈ ਆਪਾਂ ਆਪਣੇ ਫੈਮਲੀਆਂ ਬਹੁਤ ਵਿਚਾਰੇ ਗਰੀਬ ਘਰੋਂ ਹੁੰਦੇ ਨੇ, ਹੈ ਨਾ, ਉਹ ਵੀ ਇਹ ਰੱਖ ਸਕਦੇ ਨੇ, ਵੀਹ ਰੱਖੋ, ਤੀਹ ਰੱਖੋ। ਇਹਦੇ ਨਾਲ ਇੱਕ ਤੁਹਾਨੂੰ ਅਰ ਇਨਕਮ ਡੇਲੀ ਦੀ ਜਿਹੜੀ ਆਮਦਨ ਆਉਣ ਲੱਗ ਜੂਗੀ, ਡੇਲੀ ਦਾ ਘਰ ਦਾ ਖਰਚਾ ਬਹੁਤ ਸੋਹਣਾ ਚੱਲਣ ਲੱਗ ਜੂਗਾ। ਸੋ ਫੀਡ ਦੀ ਜਗ੍ਹਾ 'ਤੇ ਤੁਸੀਂ ਹੋਰ ਚੀਜ਼ਾਂ ਵੀ ਪਾ ਸਕਦੇ ਹੋ। ਮੈਂ ਬਹੁਤ ਵੀਡੀਓ ਬਣਾਈਆਂ ਹੋਈਆਂ ਨੇਗੀਆਂ, ਤੁਸੀਂ ਜਿਹੜੀ ਮਰਜ਼ੀ ਇਹਨੂੰ ਚੀਜ਼ ਪਾ ਦਿਓ, ਆਪਣੀ ਵੇਸਟੇਜ ਹੁੰਦੀ ਆ, ਹੋਰ ਹੁੰਦਾ, ਚੌਲਾਂ ਦੀ ਕਿਣਕੀ, ਕਣਕ ਦੀ ਕਿਣਕੀ ਹੁੰਦੀ ਆ, ਉਹ ਤੁਸੀਂ ਪਾ ਕੇ ਇਹਨਾਂ ਦਾ ਬਹੁਤ ਵਧੀਆ ਰੱਖ ਰਖਾਵ ਕਰ ਸਕਦੇ ਹੋਗੇ। ਉਹ ਮੈਂ ਆਪਾਂ ਆਲਰੇਡੀ ਪਹਿਲਾਂ ਵੀਡੀਓ ਬਣਾ ਚੁੱਕੇ ਆਂਗੇ। ਆਪਣੀਆਂ ਵੀਡੀਓ ਸਾਰੀਆਂ ਹੀ ਜਾਣਕਾਰੀ ਵਾਲੀਆਂ ਹੁੰਦੀਆਂ ਨੇ, ਤੁਸੀਂ ਜੇਕਰ ਰੱਖੋ ਤਾਂ ਬਹੁਤ ਵਧੀਆ ਰਿਜ਼ਲਟ ਆਊ। ਇਸ ਵਾਰ ਜਿਹੜੀਆਂ ਮਾਤਾਵਾਂ, ਜਿਹੜੀਆਂ ਭੈਣਾਂ ਇਹ ਕੰਮ ਕਰਨਾ ਚਾਹੁੰਦੀਆਂ ਨੇ, ਠੀਕ ਹੈ ਜੀ, ਉਹ ਕਰ ਸਕਦੀਆਂ ਨੇ। ਇੱਕ ਮੈਂ ਤੁਹਾਨੂੰ ਹੋਰ ਗੱਲ ਸਾਂਝੀ ਕਰਾਂ, ਇੱਕ ਭੈਣ ਆਗੀ, ਉਹ YouTube channel ਚਲਾਉਂਦੀ ਆ, ਉਹਨੂੰ ਦੇਖ ਕੇ ਹੀ ਮੈਂ YouTube channel ਚਲਾਇਆ ਅਤੇ ਉਹਨਾਂ ਨੂੰ ਸਿੱਖ ਕੇ ਹੀ ਮੈਂ ਇਹ YouTube 'ਤੇ ਵੀਡੀਓਜ਼ ਪਾਉਣ ਲੱਗਿਆ ਗਾ। ਆਪਾਂ ਉਹਨਾਂ ਨੂੰ ਸਬਸਕ੍ਰਾਈਬ ਵੀ ਕੀਤਾ ਹੋਇਆ, ਉਹਨਾਂ ਦੀਆਂ ਵੀਡੀਓ ਵੀ ਦੇਖਦੇ ਆਂਗੇ। ਆਪਾਂ ਕਹਿੰਦੇ ਵੀ ਤੁਸੀਂ ਇਹ ਜਾਨਵਰ ਰੱਖ ਕੇ ਅੱਗੇ ਇੰਸਟਾ 'ਤੇ ਇਹਨਾਂ ਦੀਆਂ ਵੀਡੀਓ ਪਾਓ, YouTube 'ਤੇ ਵੀਡੀਓ ਪਾਓ, ਤੁਸੀਂ ਅੱਗੇ ਵੀ ਇਹਨਾਂ ਤੋਂ ਕਮਾਈ ਕਰ ਸਕਦੇ ਹੋਗੇ। ਇਸ ਤਰ੍ਹਾਂ ਜੇਕਰ ਆਪਾਂ ਕਰਾਂਗੇ ਤਾਂ ਆਪਾਂ ਨੂੰ ਬਹੁਤ ਵਧੀਆ ਅੱਗੇ ਜਾ ਕੇ ਪ੍ਰੋਫਿਟ ਵੀ ਹੋ ਜੂ ਅਤੇ ਆਪਾਂ ਘਰ ਦਾ ਖਰਚਾ ਜਿਹੜਾ ਬਹੁਤ ਵਧੀਆ ਆਸਾਨੀ ਨਾਲ ਚਲਾ ਸਕਦੇ ਹਾਂ। ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਤੁਸੀਂ ਮੈਥੋਂ ਵੀ ਪੁੱਛ ਸਕਦੇ ਹੋ ਕਦੇ ਵੀ ਫੋਨ ਕਰਕੇ, ਆਪਾਂ ਤੁਹਾਨੂੰ ਉਨੀ ਕੁ ਜਾਣਕਾਰੀ ਦੇਵਾਂਗੇ ਜਿੰਨਾ ਕੁ ਆਪਾਂ ਨੂੰ ਪਤਾ ਗਾ। ਠੀਕ ਹੈ ਜੀ। ਬਾਕੀ ਜੇ ਕਿਸੇ ਹੋਰ ਵੀ ਵਿਸ਼ੇ 'ਤੇ ਵੀਡੀਓ ਬਣਵਾਉਣੀ ਹੁੰਦੀ ਹੈ ਤਾਂ ਸਾਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਕਿਸੇ ਵੀ ਵਿਸ਼ੇ 'ਤੇ ਜਿਹੜੀ ਵੀਡੀਓ ਬਣਵਾ ਸਕਦੇ ਹੋ, ਆਪਾਂ ਤੁਹਾਨੂੰ ਉਸ ਵਿਸ਼ੇ 'ਤੇ ਵੀਡੀਓ ਬਣਾ ਦੇਵਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਭੈਣਾਂ ਦਾ, ਮਾਤਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।